ਪੰਜਾਬ ਯੂਨੀਵਰਸਿਟੀ ਦੇ ਵਿੱਚ ਦਾਖਲੇ ਤੋਂ ਪਹਿਲਾਂ ਐਫੀਡੇਵਿਟ ਭਰਨ ਦਾ ਮਾਮਲਾ ਹੁਣ ਹਾਈ ਕੋਰਟ ਪਹੁੰਚ ਚੁੱਕਿਆ ਹੈ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਮਾਮਲਾ ਸਾਹਮਣੇ ਆਇਆ, ਜਿਸ ਨੂੰ ਲੈ ਕੇ ਯੂਨੀਵਰਸਿਟੀ ਦੇ ਵਿੱਚ ਵੀ ਵਿਦਿਆਰਥੀਆਂ ਦੇ ਵੱਲੋਂ ਕਾਫੀ ਜ਼ਿਆਦਾ ਹੰਗਾਮਾ ਕੀਤਾ ਜਾਂਦਾ ਹੈ। ਦਰਅਸਲ ਹੁਣ ਇਹ ਸ਼ਰਤ ਰੱਖੀ ਗਈ ਹੈ ਯੂਨੀਵਰਸਿਟੀ ਦੇ ਵੱਲੋਂ ਕਿ ਜਿਹੜੇ ਵੀ ਵਿਦਿਆਰਥੀ ਨੇ ਇੱਥੇ ਐਡਮਿਸ਼ਨ ਲੈਣੀ ਹੈ ਤਾਂ ਐਡਮਿਸ਼ਨ ਤੋਂ ਪਹਿਲਾਂ ਉਸ ਨੂੰ ਇੱਕ ਹਲਫਨਾਮਾ ਭਰਨਾ ਪਵੇਗਾ, ਜਿਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਯੂਨੀਵਰਸਿਟੀ ਦੇ ਜਿਹੜੇ ਵਿਦਿਆਰਥੀ ਨੇ ਉਹ ਕਿਸੇ ਵੀ ਧਰਨੇ ਦੇ ਵਿੱਚ ਸ਼ਾਮਲ ਨਹੀਂ ਹੋਣਗੇ। ਜੇ ਸ਼ਾਮਲ ਹੋਣਾ ਹੈ ਤਾਂ ਪਹਿਲਾਂ ਯੂਨੀਵਰਸਿਟੀ ਦੀ ਪਰਮਿਸ਼ਨ ਚਾਹੀਦੀ ਹੈ। ਜੇ ਬਿਨਾਂ ਪਰਮਿਸ਼ਨ ਤੋਂ ਕਿਸੇ ਧਰਨੇ ਦੇ ਵਿੱਚ ਸ਼ਾਮਲ ਹੁੰਦੇ ਨੇ ਤਾਂ ਯੂਨੀਵਰਸਿਟੀ ਇਹਨਾਂ ਤੇ ਕੋਈ ਵੀ ਕਾਰਵਾਈ ਕਰ ਸਕਦੀ ਹੈ। ਹਾਲਾਂਕਿ ਦੱਸ ਦਈਏ ਕਿ ਇਸ ਨੂੰ ਲੈ ਕੇ ਜਿੱਥੇ ਯੂਨੀਵਰਸਿਟੀ ਦੇ ਅੰਦਰ ਕਾਫੀ ਜ਼ਿਆਦਾ ਨੌਜਵਾਨਾਂ ਨੇ ਹੰਗਾਮਾ ਕੀਤਾ ਸੀ, ਜਿਸ ਤੋਂ ਬਾਅਦ ਇਸ ਨੂੰ ਲੈ ਕੇ ਇੱਕ ਪਟੀਸ਼ਨ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਗਈ ਸੀ। ਤਾਂ ਉਸੇ ਪਟੀਸ਼ਨ ਨੂੰ ਲੈ ਕੇ ਹੁਣ ਜਿਹੜੇ ਵਿਦਿਆਰਥੀ ਨੇ, ਜਿਸ ਨੌਜਵਾਨ ਦੇ ਵੱਲੋਂ ਪਟੀਸ਼ਨ ਪਾਈ ਗਈ ਸੀ, ਉਸ ਦਾ ਬਿਆਨ ਸਾਹਮਣੇ ਆਇਆ ਤਾਂ ਉਸ ਦਾ ਇਹ ਕਹਿਣਾ ਹੈ ਕਿ ਅੱਜ ਹਾਈ ਕੋਰਟ ਦੇ ਵੱਲੋਂ ਜਿਹੜਾ ਕੇਸ ਆ ਉਹ ਐਡਮਿਟ ਕਰ ਲਿਆ ਗਿਆ ਹੈ, ਯਾਨੀ ਕਿ ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਸੁਣਵਾਈ ਹੈ ਉਹ ਹਾਈ ਕੋਰਟ ਦੇ ਵੱਲੋਂ ਕੀਤੀ ਜਾਵੇਗੀ। ਤਾਂ ਪੰਜਾਬ ਯੂਨੀਵਰਸਿਟੀ ਦੇ ਮੁਤਾਬਕ ਐਡਮਿਸ਼ਨ ਫਾਰਮ ਦੇ ਨਾਲ ਹਲਫਨਾਮਾ ਜਮ੍ਹਾਂ ਕਰਵਾਉਣਾ ਲਾਜ਼ਮੀ ਕੀਤਾ ਗਿਆ ਸੀ ਤੇ ਕਿਹਾ ਗਿਆ ਸੀ ਕਿ ਇਸ ਤੋਂ ਬਿਨਾਂ ਦਾਖਲਾ ਨਹੀਂ ਹੋਵੇਗਾ। ਪਰ ਵਿਦਿਆਰਥੀ ਜਥੇਬੰਦੀਆਂ ਇਸ ਤੇ ਭੜਕ ਉੱਠੀਆਂ ਨੇ, ਜਿਸ ਤੋਂ ਬਾਅਦ ਹੁਣ ਪੰਜਾਬ ਯੂਨੀਵਰਸਿਟੀ ਦੇ ਵੱਲੋਂ ਦਾਖਲਾ ਲੈਣ ਦੇ ਲਈ ਜਿਹੜੀ ਨਵੀਂ ਸ਼ਰਤ ਰੱਖੀ ਗਈ ਹੈ, ਇਹ ਮਾਮਲਾ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚ ਚੁੱਕਿਆ ਹੈ ਤੇ ਹੁਣ ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਦੇ ਵੱਲੋਂ ਫੈਸਲਾ ਸੁਣਾਇਆ ਜਾਵੇਗਾ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੁਝ ਪਿਛਲੇ ਦਿਨ ਪਹਿਲਾਂ ਇੱਕ ਐਫੀਡੇਵਿਟ ਲੈ ਕੇ ਆਂਦੀ ਹੈ ਪੰਜਾਬ ਯੂਨੀਵਰਸਿਟੀ ਕਿ ਜੇਕਰ ਤੁਸੀਂ ਐਡਮਿਸ਼ਨ ਲੈ ਲਿਆ, ਤੁਹਾਨੂੰ ਇੱਕ ਐਫੀਡੇਵਿਟ ਸਾਈਨ ਕਰਨਾ ਪਏਗਾ ਕਿ ਅਸੀਂ ਯੂਨੀਵਰਸਿਟੀ ਦੇ ਖਿਲਾਫ ਕੋਈ ਵੀ ਧਰਨੇ 'ਤੇ ਨਹੀਂ ਬੈਠਾਂਗੇ ਤੇ ਜੇਕਰ ਬੈਠੋਗੇ ਤਾਂ ਸਾਡੇ ਤੋਂ ਪਰਮਿਸ਼ਨ ਲੈ ਕੇ ਬੈਠਾਂਗੇ, ਜਿਹਦੇ ਖਿਲਾਫ ਮੈਂ ਯੂਨੀਵਰਸਿਟੀ ਦੇ ਅਗੇਂਸਟ ਹਾਈ ਕੋਰਟ ਦੇ ਵਿੱਚ ਕੇਸ ਕੀਤਾ, ਜਿਹਦੀ ਅੱਜ ਸੁਣਵਾਈ ਸੀ। ਤੇ ਅੱਜ ਸੁਣਵਾਈ ਦੇ ਵਿੱਚ ਸਾਨੂੰ ਜਿਹੜਾ ਯੂਨੀਵਰਸਿਟੀ ਦਾ ਦੋਹਰਾ ਰੂਪ ਸਾਹਮਣੇ ਆਇਆ ਕਿ ਉਹ ਅਖਬਾਰਾਂ 'ਚ ਕਹਿੰਦੇ ਨੇ ਕਿ ਅਸੀਂ ਇਹ ਐਫੀਡੇਵਿਟ ਵਾਪਸ ਲਵਾਂਗੇ, ਪਰ ਉੱਥੇ ਉਹਨਾਂ ਦੇ ਵਕੀਲ ਨੇ ਕਿਹਾ ਕਿ ਅਸੀਂ ਬੱਚਿਆਂ ਦੇ ਖਿਲਾਫ ਐਕਸ਼ਨ ਲੈਣਾ ਚਾਹੁੰਦੇ ਕਿ ਬੱਚਿਆਂ ਨੇ ਕੈਂਪਸ ਦੇ ਵਿੱਚ ਨਿਊਸੈਂਸ ਕ੍ਰੀਏਟ ਕਰਦੇ ਆ। ਕਿ ਸਾਡਾ ਆਪਣੇ ਹੱਕ ਮੰਗਣਾ ਇੱਕ ਨਿਊਸੈਂਸ ਹੈ ਯੂਨੀਵਰਸਿਟੀ ਵਾਸਤੇ? ਕਿ ਜੇਕਰ ਤੁਸੀਂ ਗਲਤ ਕਰ ਰਹੇ ਹੋ, ਸਾਡਾ ਯੂਨੀਵਰਸਿਟੀ ਦੇ ਖਿਲਾਫ ਆਵਾਜ਼ ਉਠਾਉਣਾ ਇੱਕ ਨਿਊਸੈਂਸ ਹੈ? ਇੱਕ ਵੱਡੇ ਸਵਾਲ ਖੜ੍ਹੇ ਕਰਦਾ ਯੂਨੀਵਰਸਿਟੀ ਦੀ ਜਿਹੜੀ ਸੋਚ ਹੈ, ਯੂਨੀਵਰਸਿਟੀ ਦਾ ਜਿਹੜਾ ਮੋਟਿਵ ਚੱਲ ਰਿਹਾ ਇਸ ਟਾਈਮ ਯੂਨੀਵਰਸਿਟੀ ਦੇ ਸਟੂਡੈਂਟ ਪੋਲੀਟਿਕਸ ਖਤਮ ਕਰਨ ਦਾ। ਤੇ ਦੂਜਾ, ਇਹ ਸਾਡੀ ਲੜਾਈ ਦੀ ਪਹਿਲੀ ਜਿੱਤ ਹੈ ਕਿ ਕੋਰਟ ਨੇ ਸਾਡਾ ਮਾਮਲਾ ਐਡਮਿਟ ਕਰ ਲਿਆ ਤੇ ਯੂਨੀਵਰਸਿਟੀ ਨੂੰ ਕਿਹਾ ਕਿ ਇਹ ਜਿਹੜਾ ਐਫੀਡੇਵਿਟ ਹੈ, ਇਹਦੇ ਉੱਪਰ ਕੋਈ ਵੀ ਉਹ ਐਕਸ਼ਨ ਨਹੀਂ ਲੈ ਸਕਦੇ ਇਹਦੇ ਥਰੂ। ਜੇਕਰ ਉਹਨੂੰ ਲੈਣਾ ਤਾਂ ਉਹਨਾਂ ਨੂੰ ਹਾਈ ਕੋਰਟ ਤੋਂ ਪਰਮਿਸ਼ਨ ਲੈਣੀ ਪਏਗੀ ਤੇ ਅਸੀਂ ਇਹਨੂੰ ਹਾਈ ਕੋਰਟ ਦੇ ਵਿੱਚ ਇਸ ਜਿਹੜਾ ਐਫੀਡੇਵਿਟ ਨੂੰ ਅਨਕਨਸਟੀਟਿਊਸ਼ਨਲ ਡਿਕਲੇਅਰ ਕਰਾ ਕੇ ਰਹਾਂਗੇ।
आज माननीय हाई कोर्ट में हमारी याचिका थी, अर्चित गर्ग जी ने जो पंजाब विश्वविद्यालय के खिलाफ डाली थी, जिसमें कि हम कह रहे थे कि जो हलफनामा विश्वविद्यालय मांग रहा है दाखिले के लिए वो असंवैधानिक है। उसमें माननीय हाई कोर्ट ने नोटिस इशू करते हुए ये हिदायत दी है कि एफिडेविट भले ही यूनिवर्सिटी मांग ले दाखिले के लिए आज की तारीख में, बट इस पर जो भी फैसला होगा वो हाई कोर्ट लेगा और जो भी एफिडेविट या हलफनामे इस दौरान विश्वविद्यालय को दिए जाएंगे छात्राओं के द्वारा, वो माननीय हाई कोर्ट के अंतिम निर्णय के सब्जेक्ट रहेंगे। तो माननीय हाई कोर्ट अब इस सारे मुद्दे को लेकर संज्ञान ले चुका है, जिसका मतलब है कि जो भी एफिडेविट दिए जाएंगे उसका जो कानूनी कॉन्सिक्वेंस होगा या उनका जो कानूनी असर होगा उस पर माननीय हाई कोर्ट अब फैसला देगा फाइनल तौर पर।